ਦੇ ਵਿੱਚ ਆਏ ਹੋ, ਜਿਹੜੇ ਮੇਰੇ ਵੀਰ ਇੱਧਰ ਰਾਮਪੁਰਾ ਰੋਡ ਤੇ ਬੈਠੇ ਆ, ਕਿਰਪਾ ਕਰਕੇ ਧਰਨੇ ਦੇ ਵਿੱਚ ਆ ਜਾਓ ਯਾਰ।
ਲੋਕਾਂ ਦਾ ਏਕਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਗੱਲਾਂ ਪੰਜਾਬ ਸਰਕਾਰ ਦੀਆਂ ਆਉਂਦੀਆਂ, ਉਹ ਤਾਂ ਪੰਜਾਬ ਸਰਕਾਰ ਦੇ ਖਿਲਾਫ ਬਣ ਜਾਂਦੀ ਹੈ। ਜਿਹੜੀ ਕੇਂਦਰ ਦੇ ਖਿਲਾਫ ਹੈ, ਕੇਂਦਰ ਦੇ ਖਿਲਾਫ ਸਾਡੀ ਜਿਹੜੀ ਪਿਛਲੇ ਅੰਦੋਲਨ ਵੇਲੇ ਸਰਕਾਰ ਨੇ ਮੰਗਾਂ ਸਾਡੀਆਂ ਮੰਨੀਆਂ ਸੀ, ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਲਾਗੂ ਕਰ ਦਿਆਂਗੇ, ਨਵੇਂ ਕਾਨੂੰਨ ਬਣਾ ਦਿਆਂਗੇ ਜਿਹੜੇ ਐਮਐਸਪੀ ਵਗੈਰਾ ਦੇ ਸੀਗੇ, ਪਰ ਉਹਨਾਂ ਚੋਂ ਇੱਕ ਵੀ ਪੂਰੀ ਨਹੀਂ ਕੀਤੀ। ਉਸ ਕਰਕੇ ਜਿਹੜਾ ਅੰਦੋਲਨ ਹੈ ਦੁਬਾਰੇ ਸ਼ੁਰੂ ਕੀਤਾ ਗਿਆ ਸਮਾਂ ਰਹਿੰਦਿਆਂ ਇਲੈਕਸ਼ਨਾਂ ਤੋਂ ਦੋ ਮਹੀਨੇ ਪਹਿਲਾਂ, ਵੀ ਅੱਗੇ ਜੇ ਸਰਕਾਰ ਬਦਲ ਗਈ ਤਾਂ ਫਿਰ ਉਹਨਾਂ ਨੇ ਕਹਿਣਾ ਕਿ ਇਹ ਤਾਂ ਪਿਛਲੀ ਸਰਕਾਰ ਵੇਲੇ ਹੋਇਆ ਸੀ। ਤਾਂ ਕਰਕੇ ਇਹ ਜਿਹੜਾ ਸਮਾਂ ਰਹਿੰਦੇ ਅੰਦੋਲਨ ਦੁਬਾਰਾ ਸ਼ੁਰੂ ਹੋਇਆ ਕਿ ਸਮੇਂ ਦੇ ਨਾਲ ਸਰਕਾਰ ਨੂੰ ਆਪਾਂ ਯਾਦ ਕਰਾ ਦਈਏ ਕਿ ਜਿਹੜੀਆਂ ਮੰਗਾਂ ਤੁਸੀਂ ਮੰਨੀਆਂ ਹੋਈਆਂ, ਇਹਨਾਂ ਨੂੰ ਲਾਗੂ ਕਰੋ।
ਡੱਲੇਵਾਲ ਸਾਹਿਬ ਦਾ ਮਰਨ ਵਰਤ ਲਾ ਲਓ ਆਪਾਂ ਚੌਂਤੀ ਪੈਂਤੀਵੇਂ ਦੇ ਵਿੱਚ ਦਾਖਲ ਹੋ ਗਿਆ, ਤੇ ਅਸੀਂ ਪੰਜਾਬ ਦੀ ਕੁਝ ਕਿਸਾਨ ਬੰਦੀਆਂ, ਕਿਸਾਨ ਜਥੇਬੰਦੀਆਂ ਜਿਹੜੀਆਂ ਉਤੋਂ ਪਾਸੇ ਪਾਈਆਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹਦੇ ਬਾਰੇ ਮੈਂ ਤਾਂ ਬਹੁਤਾ ਕੁਝ ਨਾ ਬੋਲਾਂ ਤਾਂ ਵਧੀਆ ਗੱਲ ਹੈ, ਪਰ ਜੇਕਰ ਅਸੀਂ ਇਸ ਗੱਲ ਦੀ ਬਹੁਤੀ ਪੁਸ਼ਟੀ ਕਰਨੀ ਚਾਹੁੰਦੇ ਆ ਤਾਂ ਸਾਡਾ ਬੜਾ ਵਧੀਆ ਆਗੂ ਹੈ ਇਹਨਾਂ ਗੱਲਾਂ ਦਾ ਚਾਨਣਾ ਪਾਉਣ ਵਾਸਤੇ ਜਿਹੜਾ ਰੁਲਦੂ ਸਿੰਘ ਮਾਨਸਾ ਹੈ, ਉਹ ਬੜਾ ਕੁਝ ਦੱਸੀ ਜਾ ਰਿਹਾ ਹੈ। ਅਸੀਂ ਬੋਲਦੇ, ਅਸੀਂ ਹੁਣ ਬੋਲੀਏ ਤਾਂ ਲੋਕਾਂ ਨੇ ਕਹਿਣਾ ਕਿ ਵਿਰੋਧੀ ਪਾਰਟੀਆਂ ਨੇ, ਵਿਰੋਧੀ ਪਾਰਟੀਆਂ ਜਿਹੜੀਆਂ ਆਪਣਾ ਵਿਰੋਧ ਪ੍ਰਦਰਸ਼ਨ ਜਿਹੜਾ ਉਹਦੇ ਨਾਲ ਨਾਲ ਇਹ ਆਪਣਿਆਂ ਨੂੰ ਵੀ ਮਾੜਾ ਕਹੀ ਜਾਂਦੀਆਂ, ਪਰ ਨਹੀਂ, ਅਸੀਂ ਕੁਝ ਨਹੀਂ ਕਹਿਣਾ ਇਹਦੇ ਬਾਰੇ। ਜੋ ਜਵਾਬ ਦਿੱਤੇ ਆ ਤੁਸੀਂ ਮੈਥੋਂ ਮੰਗ ਰਹੇ ਹੋ, ਇਹ ਰੁਲਦੂ ਸਿੰਘ ਮਾਨਸਾ ਨੇ ਦਿੱਤੇ ਹੋਏ ਆ। ਜਿੱਥੋਂ ਤੱਕ ਆਉਂਦੀ ਹੈ ਗੱਲ ਵੀ ਉਹ ਨਾਲ ਨਹੀਂ ਰਲ ਰਹੇ, ਉਹਨਾਂ ਤਾਂ ਪਹਿਲਾਂ ਵੀ ਨਹੀਂ ਰਲੇ ਸੀ। ਜਗਜੀਤ ਸਿੰਘ ਨੇ ਖੁਦ ਕਿਹਾ ਸੀ ਇੱਕ ਮਹੀਨਾ ਹੋਰ ਬਹਿ ਜਾਓ। ਇਹ ਡਬਲਯੂ ਟੀ ਓ ਚੋਂ ਬਾਹਰ ਲਿਆਉਣ ਵਾਸਤੇ, ਗੈਟ ਚੋਂ ਬਾਹਰ ਲਿਆਉਣ ਵਾਸਤੇ ਸਮਝੌਤਾ ਜਿਹੜਾ ਚੱਲ ਰਿਹਾ ਸੀ ਉਹ ਇੰਡੀਆ ਨੇ ਪੇਸ਼ ਕੀਤਾ ਹੋਇਆ, ਉੱਥੇ ਤੇ ਆਪਾਂ ਨੂੰ ਬਾਹਰ ਆ ਜਾਂਗੇ। ਪਰ ਇਹਨਾਂ ਨੇ ਕਾਹਲੀ ਸੀ ਇਹਨਾਂ ਨੂੰ ਪੰਜਾਬ ਦੇ ਵਿੱਚ ਆ ਕੇ ਮੁੱਖ ਮੰਤਰੀ ਦੀ ਸ਼ੇਰ ਵਾਲੀ ਕੁਰਸੀ ਤੇ ਬੈਠਣ ਦੀ, ਤੇ ਉਹ ਅੰਦੋਲਨ ਨੂੰ ਛੱਡ ਕੇ ਇਲੈਕਸ਼ਨਾਂ ਦੇ ਟਾਈਮ ਦੇ ਵਿੱਚ। ਇਸ ਕਰਕੇ ਸਾਡਾ ਇਹਨਾਂ ਦੇ ਨਾਲ ਅੱਜ ਵੀ ਜਿਹੜਾ ਹੈਗਾ, ਅਸੀਂ ਕਹਿ ਰਹੇ ਹਾਂ ਕਿ ਕਿਸਾਨੀ ਅੰਦੋਲਨ ਨੂੰ ਮੁੱਖ ਰੱਖ ਕੇ, ਕਿਸਾਨੀ ਮੰਗਾਂ ਨੂੰ ਮੁੱਖ ਰੱਖ ਰੱਖ ਆਪਣੀ ਇਹ ਲੜਾਈ ਹੈ। ਆਪਣੇ ਮਤਭੇਦ ਹੋਣਗੇ, ਉਹ ਪੰਜਾਬ ਦੇ ਵਿੱਚ ਰਹਿ ਜਾਣੇ ਚਾਹੀਦੇ ਆ। ਇਹ ਜਿਹੜੀ ਸੈਂਟਰ ਨਾਲ ਸਾਡੀ ਮੰਗ ਹੈ, ਇਹ ਪੂਰੇ ਭਾਰਤ ਦੀ ਹੈ, ਇਹਦੇ ਵਿੱਚ ਸਾਨੂੰ ਇਕਜੁੱਟ ਹੋ ਕੇ ਲੜਨਾ ਚਾਹੀਦਾ। ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਸ਼ੰਕਾ, ਜੇਕਰ ਅਸੀਂ ਅੱਗੇ ਆਵਾਂਗੇ ਤਾਂ ਸਾਨੂੰ ਕਿਤੇ ਫੇਰ ਉਹੀ ਗੱਲ ਦੇ ਵਿੱਚ ਲਿਆ ਕੇ ਸਰਕਾਰ ਮਜਬੂਰ ਕਰਕੇ ਸਾਨੂੰ ਉੱਥੋਂ ਫੇਰ ਨਾ ਉਠਾ ਦੇ। ਗੱਲ ਕਹਿੰਦੇ ਆ ਤੇ ਹੁਣ ਵੀ ਇਹੀ ਗੱਲ ਕਹਿੰਦੇ ਆ ਕਿ ਇਹ ਜਿਹੜੀ ਲੜਾਈ ਹੈ, ਇਹ ਇਕੱਲੇ ਪੰਜਾਬ ਦੀ ਨਹੀਂ, ਇਹ ਪੂਰੇ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਹੈ। ਇਹ ਇਕੱਲੇ ਜਗਜੀਤ ਸਿੰਘ ਦੀ ਲੜਾਈ ਨਹੀਂ, ਇਕੱਲੇ ਪੰਧੇਰ ਦੀ ਲੜਾਈ ਨਹੀਂ, ਇਹ ਸਮੁੱਚੇ ਕਿਸਾਨ ਵਰਗ ਤੇ ਮਜ਼ਦੂਰ ਵਰਗ ਦੀ ਲੜਾਈ ਹੈ, ਜਿਹਦੇ ਵਿੱਚ ਹਰ ਇੱਕ ਦੁਕਾਨਦਾਰ, ਹਰ ਇੱਕ ਮੁਲਾਜ਼ਮ ਵੀ ਕਿਤੇ ਨਾ ਕਿਤੇ ਪਸੀਜਿਆ ਜਾਣਾ ਜੇਕਰ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਇਹ ਲਾਗੂ ਹੁੰਦੀਆਂ।
ਇਹਨਾਂ ਨੂੰ ਰੋਕਣ ਵਾਸਤੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ, ਭਾਵੇਂ ਸਾਡੀਆਂ ਪੰਜਾਬ ਦੀਆਂ ਜਥੇਬੰਦੀਆਂ ਸਾਡੇ ਤੋਂ ਵੱਖਰਾ ਕੁਝ ਆਪਣਾ ਜ਼ਾਹਰ ਕਰਨਾ ਚਾਹੁੰਦੀਆਂ, ਪਰ ਅਸੀਂ ਸਾਡੀ ਅਪੀਲ ਹੈ, ਸਾਡੇ ਆਗੂਆਂ ਵੱਲੋਂ ਵੀ ਇਹੀ ਬੇਨਤੀਆਂ ਬਾਰ-ਬਾਰ ਕੀਤੀਆਂ ਜਾ ਰਹੀਆਂ ਕਿ ਇਹ ਲੜਾਈ ਹੈ ਜਿਹੜੀ, ਜੇਕਰ ਅਸੀਂ ਇਹਦੇ ਵਿੱਚ ਕਿਸੇ ਕਿਸਮ ਤੋਂ ਕਿਤੇ ਗੁਸਤਾਖੀ ਕਰਕੇ ਪਿੱਛੇ ਰਹਿ ਜਾਂਦੇ ਆ ਤਾਂ ਇਦੋਂ ਮੁੜ ਕੇ ਅੰਦੋਲਨ ਸ਼ੁਰੂ ਨਹੀਂ ਹੋਣਾ। ਇਸ ਵਾਸਤੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਲੜਾਈ ਇਕੱਠੇ ਹੋ ਕੇ ਲੜਨੀ ਚਾਹੀਦੀ।
ਲੱਗਦਾ ਕੇਂਦਰ ਸਰਕਾਰ ਤੇ ਪ੍ਰਧਾਨ ਮੰਤਰੀ ਤੇ ਆਹ ਬੰਦ ਦਾ ਅੱਜ ਦਾ ਸੱਤਰ ਅਸਰ ਹੋਊਗਾ ਜੀ?
ਦੇਖੋ, ਜੇ ਅਸਰ ਹੁੰਦਾ ਤਾਂ ਤਾਂ ਹੀ ਬਾਰ-ਬਾਰ ਜਿਹੜੇ ਇਸ ਤਰ੍ਹਾਂ ਦੇ ਪ੍ਰਦਰਸ਼ਨ ਕੀਤੇ ਜਾ ਰਹੇ ਆ। ਜੇ ਪਹਿਲਾਂ ਹੋਰ ਪ੍ਰਦਰਸ਼ਨ ਕੀਤੇ, ਟ੍ਰੇਨਾਂ ਰੁਕੀਆਂ, ਤਾਂ ਉਹਨਾਂ ਦਾ ਵੀ ਅਸਰ ਤਾਂ ਪਿਆ, ਤੇ ਅੱਜ ਵੀ ਜੇਕਰ ਪੰਜਾਬ ਬੰਦ ਕੀਤਾ ਹੈ ਤਾਂ ਇਹਦਾ ਵੀ ਬਹੁਤ ਵੱਡਾ ਅਸਰ ਪੈਣਾ ਹੈ। ਇਹ ਇਕੱਲੇ ਕਿਸਾਨਾਂ ਨੇ ਜਾਂ ਮਜ਼ਦੂਰਾਂ ਨੇ ਨਹੀਂ ਕੀਤਾ, ਇਹਦੇ ਵਿੱਚ ਹਰ ਵਰਗ ਸ਼ਾਮਲ ਹੋਇਆ। ਸਾਡੇ ਮੰਡੀਆਂ ਦੇ ਵਿੱਚ ਦੁਕਾਨਾਂ ਬਾਜ਼ਾਰ ਬੰਦ ਨੇ, ਸਾਨੂੰ ਵੀ ਮੁਸ਼ਕਲ ਆਈ ਅੱਜ ਬਾਜ਼ਾਰ ਦੇ ਵਿੱਚੋਂ ਕਿਸੇ ਸਮਾਨ ਦੀ ਜ਼ਰੂਰਤ ਪਈ ਤਾਂ ਸਾਨੂੰ ਦੁਕਾਨਾਂ ਬੰਦ ਹੋਣ ਕਰਕੇ ਨਹੀਂ ਮਿਲਿਆ। ਉਹਨਾਂ ਸਾਡੇ ਵੀਰਾਂ ਦਾ ਵੀ ਧੰਨਵਾਦ। ਆੜ੍ਹਤੀ ਐਸੋਸੀਏਸ਼ਨ ਨੇ ਵੀ ਸਾਡਾ ਸਹਿਯੋਗ ਦਿੱਤਾ ਹੈ, ਦੋਧੀ ਯੂਨੀਅਨ ਨੇ ਵੀ ਦਿੱਤਾ ਹੈ, ਮਜ਼ਦੂਰਾਂ ਨੇ ਵੀ ਦਿੱਤਾ ਹੈ, ਟੈਂਕੂ ਟੈਂਪੂ ਟੈਕਸੀਆਂ ਯੂਨੀਅਨ ਵਾਲਿਆਂ ਨੇ ਵੀ ਦਿੱਤਾ ਹੈ। ਪਰ ਫਿਰ ਵੀ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਹੈ ਕਿ ਜਿਹੜੇ ਮਜਬੂਰੀ ਬੱਸ ਲੋਕ ਨੇ ਉਹਨਾਂ ਨੂੰ ਆਪਣੀਆਂ ਡਿਊਟੀਆਂ ਤੇ ਜਾਂ ਆਪਣੇ ਕੰਮਾਂ ਕਾਰਾਂ ਦੇ ਲਈ ਜਾਣਾ ਪੈ ਰਿਹਾ, ਤੇ ਸਾਡੇ ਵੱਲੋਂ ਉਹਨਾਂ ਨਾਲ ਕਿਸੇ ਕਿਸਮ ਦੀ ਕੋਈ ਰੁਕਾਵਟਬਾਜ਼ੀ ਜਾਂ ਬਹਿਸਬਾਜ਼ੀ ਨਹੀਂ ਕੀਤੀ ਜਾਂਦੀ। ਅਸੀਂ ਪੁਰ ਪ੍ਰੇਮ ਉਹਨਾਂ ਨੂੰ ਲੰਘਾਉਂਦੇ ਵੀ ਹੈ। ਜਿਹੜੀਆਂ ਸਾਡੇ ਵੱਲੋਂ ਸੁਵਿਧਾਵਾਂ ਸਾਡੀ ਜਥੇਬੰਦੀ ਵੱਲੋਂ ਹੁੰਦੀਆਂ, ਪਹਿਲਾਂ ਤੋਂ ਹੀ ਚੱਲਦੀਆਂ ਕਿ ਮਰੀਜ਼ ਆਉਂਦਾ, ਪੇਸ਼ੈਂਟ ਆਉਂਦਾ, ਉਹਦੇ ਵਾਸਤੇ ਐਂਬੂਲੈਂਸ ਵਾਸਤੇ ਅਸੀਂ ਨਹੀਂ ਕਿਸੇ ਨੂੰ ਰੋਕਿਆ। ਸਕੂਲੀ ਬੱਚੇ ਜਾਂਦੇ ਆ, ਉਹਨਾਂ ਨੂੰ ਨਹੀਂ ਰੋਕਿਆ। ਕੋਈ ਪੇਪਰ ਹੈ ਬੱਚੇ ਦਾ, ਕੋਈ ਅਪਾਇੰਟਮੈਂਟ ਹੈ, ਉਹਨੂੰ ਨਹੀਂ ਰੋਕਿਆ। ਕਿਸੇ ਡਾਕਟਰ ਨੂੰ ਨਹੀਂ ਰੋਕਿਆ। ਇਹਦੇ ਨਾਲ ਨਾਲ ਜਿਹੜੀਆਂ ਹੋਰ ਵੀ ਸੁਵਿਧਾਵਾਂ ਨੇ, ਬਹੁਤ ਥਾਈਂ ਕੋਈ ਬਰਾਤ ਜਾ ਰਹੀ ਹੈ ਉਹਨੂੰ ਨਹੀਂ ਰੋਕਦੇ, ਕੋਈ ਸੰਸਕਾਰ ਤੇ ਜਾ ਰਹੇ ਆ ਉਹਨੂੰ ਨਹੀਂ ਰੋਕਦੇ। ਇਸ ਤਰ੍ਹਾਂ ਦੀਆਂ ਸਾਡੇ ਵੱਲੋਂ ਵੀ ਧਿਆਨ ਰੱਖਿਆ ਜਾਂਦਾ। ਮਜਬੂਰੀ ਬਸ ਵੀਰ ਦੇ ਨਾਲ ਅਸੀਂ ਵੀ ਖੜਦੇ ਹਾਂ, ਕਿਉਂਕਿ ਲੋਕਾਂ ਨੇ ਸਾਡੇ ਨਾਲ ਵੱਡਾ ਸਹਿਯੋਗ ਦਿੱਤਾ ਹੈ, ਤਾਂ ਕਰਕੇ ਜਿਹੜਾ ਪੰਜਾਬ ਬੰਦ ਹੈ ਇਹਨੂੰ ਸਫਲਤਾ ਮਿਲ ਰਹੀ ਹੈ।
ਬਿਲਕੁਲ।
ਪੰਜਾਬੀ ਦੱਸਦੇ ਸਰਕਾਰਾਂ ਨੂੰ, ਧਰਨਿਆਂ ਵਿੱਚ ਜੱਟ ਪੰਜਾਬੀ ਹੱਕਾਂ ਲਈ ਲੜਦੇ ਰਹਿਣਾ, ਅਣਖਾਂ ਲਈ ਮਰਦੇ ਰਹਿਣਾ। ਹੱਕਾਂ ਲਈ ਲੜਦੇ ਰਹਿਣਾ, ਅਣਖਾਂ ਲਈ ਮਰਦੇ ਰਹਿਣਾ, ਧਰਨਿਆਂ ਵਿੱਚ ਬੈਠੇ ਰਹਿਣਾ, ਦੱਸ ਕੇ ਗਦਾਰਾਂ ਨੂੰ ਧਰਨਿਆਂ।